ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਦੋ ਵਹਿੜਾਂ। ਦਿੰਨੇ ਇਹਨਾਂ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਆਹ ਵਹਿੜ ਤੀਜਾ ਸੂਆ ਸੂਣ ਵਾਲੀ ਆ, ਭਾਵੇਂ ਤੁਸੀਂ ਦੂਜਾ ਸੂਆ ਮੰਨ ਲਓ ਜਾਂ ਤੀਜਾ ਮੰਨ ਲਓ। ਹਜੇ ਤਕਰੀਬਨ 9 ਤੋਂ 10 ਦਿਨ ਦੀ ਕੱਚੀ ਆ, 9 ਤੋਂ 10 ਦਿਨ ਹਜੇ ਦੇ ਰਹਿੰਦੇ ਆ ਦੋਸਤੋ। ਪੂਰੇ ਵਧੀਆ ਪ੍ਰਿੰਟ ਦੀ ਆ, ਪੂਰੀ ਵਧੀਆ ਸੀਲ ਠੰਡੀ ਵਹਿੜ ਆ। ਤੇ ਤੁਸੀਂ ਹਵਾਨੇ ਦੀ ਕੁਆਲਿਟੀ ਦੇਖੋ ਦੋਸਤੋ, ਪੂਰਾ ਫਿਟਿੰਗ ਵਾਲਾ ਅਡਰ ਇਹਨੇ ਰੱਖਣਾਗਾ। ਤੁਸੀਂ ਵਲ ਢਿੱਲਾਂ ਦੇਖ ਸਕਦੇ ਹੋ, ਥਣਾਂ ਥੁਣਾਂ ਦਾ ਸਾਈਜ਼ ਬਹੁਤ ਵਧੀਆ ਤੇ ਇਹਨੇ ਪੂਰਾ ਫਿਟਿੰਗ ਵਾਲਾ ਅਡਰ ਹੀ ਰੱਖਣਾ, ਕੋਈ ਲਮਕਵਾਂ ਹਵਾਨਾ ਨਹੀਂ ਤਿਆਰ ਕਰਨਾ। ਆ ਤੁਸੀਂ ਦੇਖ ਸਕਦੇ ਹੋ ਵਲ ਢਿੱਲਾਂ ਹਜੇ ਕਾਫੀ ਪਈਆਂ। ਬਾਕੀ ਕੱਦ ਕੁੱਦ ਫੁੱਲ ਵੱਡੇ ਕੱਦ ਕਾਠ ਦੀ ਆ, ਤੁਸੀਂ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ। ਮੂੰਹ ਮਾਂਦਰੇ ਦੀ ਪੂਰੀ ਸੋਹਣੀ ਹੈ, ਚੰਗੇ ਕੱਦ ਦੀ ਹੈ ਦੋਸਤ। ਦੁੱਧ ਦੋਸਤੋ ਇਹ 25-26 ਲੀਟਰ ਆਰਾਮਦਾਰੀ ਨਾਲ ਪਾ ਦੂਗੀ ਗਰਮੀ ਦੇ ਹਿਸਾਬ ਨਾਲ। ਤੇ ਆ ਦੋਸਤੋ 2 ਨੰਬਰ ਵਾਲੀ ਵਹਿੜ ਦੀ ਗੱਲ ਕਰੀਏ, ਇਹ ਦੂਜਾ ਸੂਆ ਸੂਈ ਆ ਦੋਸਤੋ, ਤਾਜੀ ਸੂਈ ਆ। ਅੱਜ ਇਹਨੂੰ ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ। ਆ ਤੁਸੀਂ ਥਣ ਹਵਾਨਾ ਦਾ ਅੰਦਾਜ਼ਾ ਇਹਦਾ ਵੀ ਲਾ ਸਕਦੇ ਹੋ, ਪੂਰਾ ਵਧੀਆ ਮੋਟਾ ਥਣ ਲੱਗਿਆ ਹੈਗਾ। ਚਵਾਈ ਦੀ ਇਹ ਵੀ ਇੱਕ ਨੰਬਰ ਆ, ਪੂਰੀ ਵਧੀਆ ਚਵਾਈ ਦੀ ਪੋਲੀ ਹੈਗੀ। ਦੂਜਾ ਸੂਆ ਦੋਸਤੋ ਤੇ ਦਰਮਿਆਨੇ ਕੱਦ ਕਾਠ ਦੀ ਹੈਗੀ, ਕੋਈ ਬਾਹਲਾ ਵੱਡਾ ਕੱਦ ਕਾਠ ਨਹੀਂ, ਦਰਮਿਆਨੀ ਵਹਿੜ ਆ ਦੋਸਤੋ। ਊਂ ਸਾਫ ਸੁਥਰੀ ਹੈਗੀ ਦੋਸਤੋ, ਸੀਲ ਠੰਡੀ ਹੈ ਪੂਰੀ। ਤੇ ਇਹਦੇ ਮਿਲਕ ਹੁਣ ਇਸ ਟਾਈਮ ਬੌਲਾ ਇਹਦੇ ਥੱਲੇ 8 ਤੋਂ 9 ਲੀਟਰ ਬੌਲਾ ਹੋਊਗਾ। ਦੁੱਧ ਦੇ ਦੋਸਤੋ 14-15 ਲੀਟਰ ਪਾ ਦੂਗੀ। ਦਰਮਿਆਨੀ ਵਹਿੜ ਆ ਤੇ ਰੇਟ ਵੀ ਉਸ ਹਿਸਾਬ ਨਾਲ ਇਹਦਾ ਜਾਇਜ਼ ਹੀ ਹੋਊਗਾ, ਆਮ ਹਰੇਕ ਬੰਦੇ ਦੇ ਵੱਸ ਦੀ ਹੋਊਗੀ ਇਹ ਦੋਸਤੋ। ਤੇ ਸੀਲ ਠੰਡੀ ਇਹ ਵੀ ਬਹੁਤ ਆ, ਪੂਰੀ ਸੀਲ ਠੰਡੀ ਹੈਗੀ, ਚਵਾਈ ਚੂਈ ਦੀ ਬਹੁਤ ਵਧੀਆ। ਤੇ ਮਗਰ ਇਹਦੇ ਦੋਸਤੋ ਵੱਛਾ ਹੈਗਾ। ਬਾਕੀ ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ, ਤੁਸੀਂ ਕਾਲ ਲਾ ਕੇ ਪੁੱਛ ਸਕਦੇ ਹੋ। ਡੇਲੀ ਆਪਣੇ ਕੋਲੇ ਕ੍ਰਾਸ ਵਹਿੜਾਂ ਤੇ HF ਵਹਿੜਾਂ ਆਉਂਦੀਆਂ ਰਹਿੰਦੀਆਂ ਆ ਦੋਸਤੋ। ਗਰਮੀ ਇਹਨੇ ਜਮਾਂ ਨਹੀਂ ਬਿਲਕੁਲ ਵੀ ਮਨਾਉਣੀ ਗੀ। ਤੇ Location ਦੀ ਗੱਲ ਕਰੀਏ, ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਮੁਕਤਸਰ ਤੋਂ 15 ਕਿਲੋਮੀਟਰ ਰਹਿੰਦਾ, ਕੋਟਕਪੂਰੇ ਵਾਲੀ ਸਾਈਡ ਤੋਂ ਵੀ 15-16 ਕਿਲੋਮੀਟਰ ਰਹਿੰਦਾ ਤੇ ਬਠਿੰਡੇ ਤੋਂ 20 ਕਿਲੋਮੀਟਰ ਰਹਿੰਦਾ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਦੋਸਤਾਂ ਦਾ ਧੰਨਵਾਦ।